ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹ ਭਰਾ ਪਾਕਿਸਤਾਨ ਪੰਜਾਬ ਤੂੰ ਤੇ ਇਹ ਪਹੁੰਚਿਆ ਹੋਇਆ ਹਰੀ ਸਿੰਘ ਨਲਵਾ ਜੀ ਦੀ ਸਮਾਧ ਦੇ ਉੱਤੇ। ਤੇ ਇੱਥੇ ਆ ਕੇ ਇਸ ਬੰਦੇ ਦੀ ਫੀਲਿੰਗ, ਇਹਦੇ ਹਾਵ ਭਾਵ, ਇਹਦੇ ਜਜਬਾਤ ਦੇਖਣ ਵਾਲੇ ਨੇ ਤੇ ਕਿੱਦਾਂ ਆਪਣਾ ਕਹਿ ਕੇ ਸੰਬੋਧਨ ਕਰਦੇ ਆ। ਤੇ ਇਹ ਪੂਰੀ ਦੁਨੀਆ ਦੇ ਵਿੱਚ ਨਾ ਇਹ ਚੀਜ਼ਾਂ ਸਿੱਖ ਕੌਮ ਦੇ ਹਿੱਸੇ ਆਈਆਂ ਨੇ ਕਿ ਪੂਰੀ ਦੁਨੀਆ ਦੇ ਵਿੱਚ ਕੋਈ ਵੀ ਆਪਣਾ ਕਹਿ ਕੇ ਗੱਲ ਕਰ ਸਕਦਾ ਵੀ ਸਾਡੇ ਆਪਣੇ ਆ। ਖਾਸ ਕਰਕੇ ਪਾਕਿਸਤਾਨ ਪੰਜਾਬ, ਭਾਰਤ ਪੰਜਾਬ ਇੱਕੇ ਹੀ ਸੀਗਾ। ਖੈਰ, ਉਹ ਹੁਕਮ ਆ ਉਹਦਾ ਪਰਮਾਤਮਾ ਦਾ। ਉਹਦਾ ਹੁਕਮ ਸੀ ਇਕੱਠੇ ਸੀ, ਉਹਦਾ ਹੁਕਮ ਸੀ ਵੱਖ ਹੋ ਗਏ, ਉਹਦਾ ਹੁਕਮ ਹੋਇਆ ਤਾਂ ਫਿਰ ਇਕੱਠੇ ਹੋ ਜਾਵਾਂਗੇ। ਕੋਈ ਗੱਲ ਨਹੀਂ, ਪਿਆਰ ਵੰਡਿਆ ਕਰੋ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਮਾੜਾ ਬੋਲਦੇ ਹਾਂ ਤਾਂ ਫਿਰ ਅਗਲਾ ਆਪਣੇ ਧਰਮ ਬਾਰੇ ਜਾਂ ਆਪਣੇ ਬਾਰੇ ਵੀ ਮਾੜਾ ਬੋਲਦਾ। ਸੋ ਇਸ ਕਰਕੇ ਜੇ ਕੁਛ ਨਹੀਂ ਚੰਗਾ ਲੱਗਦਾ, ਸਕਿੱਪ ਕਰ ਦਿਓ, ਪਰ ਕਿਸੇ ਨੂੰ ਮਾੜਾ ਨਾ ਬੋਲੋ। ਅੱਜ ਦਾ ਸਮਾਂ ਬਿਲਕੁਲ ਵਧੀਆ ਨਹੀਂ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਇੱਕ ਗੱਲ ਕਹਿੰਦੇ ਹੋ ਤਾਂ ਅਗਲਾ ਤੁਹਾਡੇ ਨਾਲ ਨਾਲ ਤੁਹਾਡੇ ਧਰਮ ਨੂੰ, ਤੁਹਾਡੇ ਪਰਿਵਾਰ ਨੂੰ ਵੀ ਖਿੱਚਦਾ। ਸੋ ਇਸ ਕਰਕੇ ਕਿਸੇ ਨੂੰ ਮਾੜਾ ਬੋਲਣ ਦਾ ਟਾਈਮ ਨਹੀਂ ਹੈਗਾ, ਨਾ ਬੋਲਣ ਦੀ ਲੋੜ ਆ। ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹੋ, ਪਰਮਾਤਮਾ ਦਾ ਨਾਂ ਲਓ। ਆਜੋ ਦੇਖਦੇ ਹਾਂ ਇਹ ਵੀਰ ਨੇ ਕੀ ਕਿਹਾ ਹਰੀ ਸਿੰਘ ਨਲਵਾ ਜੀ ਦੇ ਬਾਰੇ। ਧੰਨਵਾਦ।
ਕਹਿੰਦੇ ਨੇ ਕਿ ਸ਼ਾਇਦ ਸੂਰਮੇ ਸ਼ਹੀਦ ਹੋ ਜਾਂਦੇ ਨੇ, ਮਗਰ ਤਾਰੀਖ ਦੇ ਉੱਤੇ ਆਪਣੀ ਐਡੀ ਵੱਡੀ ਛਾਪ ਛੱਡਦੇ ਨੇ ਕਿ ਸਦੀਆਂ ਤੱਕ ਉਹ ਭੁਲਾਈ ਨਹੀਂ ਜਾ ਸਕਦੀ। ਦਿਲ ਥੋੜਾ ਥੋੜਾ ਹੈ ਇਸ ਟਾਈਮ। ਅਸੀਂ ਪਹੁੰਚੇ ਹਾਂ ਸਰਦਾਰ ਹਰੀ ਸਿੰਘ ਨਲਵਾ ਜੀ ਦੀ ਸਮਾਧ ਦੇ ਉੱਤੇ, ਜਿੱਥੇ ਪੰਜਾਬ ਦਾ ਇਹ ਸੂਰਮਾ ਸ਼ੇਰ ਪੁੱਤਰ ਜਿਹੜਾ ਸੀ, ਸਾਰੇ ਪੰਜਾਬ ਨੂੰ ਇਹਨਾਂ ਤੇ ਫਖਰ ਸੀ। ਕਹਿੰਦੇ ਨੇ ਹਮੇਸ਼ਾ ਅਫਗਾਨੀ ਜਿਹੜੇ ਸਨ, ਉਹ ਪੰਜਾਬ ਦੇ ਉੱਤੇ ਕਰਦੇ ਰਹੇ ਹਮਲੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਅੰਦਰ ਇਹ ਸ਼ੇਰ ਨੇ ਥੰਮਾ ਪਾਇਆ ਸੀ। ਅੱਜ ਤੱਕ 200-250 ਸਾਲ ਹੋ ਗਏ ਨੇ, ਅੱਜ ਤੱਕ ਕਦੀ ਮੁੜ ਪੰਜਾਬ ਦੇ ਉੱਤੇ ਅਫਗਾਨੀਆਂ ਨੇ ਹਮਲਾ ਨਹੀਂ ਕੀਤਾ। ਇੱਥੇ ਮੇਰਾ ਖਿਆਲ ਹੈ ਕਿ ਫੀਲ ਉਹ ਕਰ ਸਕਦਾ ਜਿਹੜਾ ਇੱਥੇ ਆਏਗਾ, ਹੈ ਨਾ? ਤੇ ਮੇਰਾ ਖਿਆਲ ਹੈ ਕਿ ਹਰ ਪੰਜਾਬੀ ਨੂੰ ਆਣਾ ਚਾਹੀਦਾ। ਅਸੀਂ ਉਸ ਕਮਰੇ 'ਚ ਜਾ ਰਹੇ ਹਾਂ ਜਿੱਥੇ ਸਰਦਾਰ ਹਰੀ ਸਿੰਘ ਨਲਵਾ ਦੀ ਚਿਤਾ ਨੂੰ ਅਗਨੀ ਦੇ ਕੇ ਉਹਨਾਂ ਦੇ ਫੁੱਲ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਸਰਦਾਰ ਹਰੀ ਸਿੰਘ ਨਲਵਾ ਜੀ ਦਾ ਜਿਹੜਾ ਸਸਕਾਰ ਹੋਇਆ ਤੇ ਇਸੇ ਜਗ੍ਹਾ ਤੇ ਸਰਦਾਰ ਦੇ ਜਿਹੜੇ ਫੁੱਲ ਸਨ।